ਵੀ ਆਹ ਚੌੜੀ ਦਾ ਹੁੰਦਾ, ਲੋਕਾਂ ਨੇ ਕੋਈ ਸਟੇ ਲੈ ਰੱਖੇ ਸੀ, ਉਹ ਲੈ ਰੱਖੇ ਸੀ, ਉਹ ਉਸ ਤਰ੍ਹਾਂ ਨਾਲ ਚੱਲਦਾ ਰਹਿੰਦਾ ਹੈਗਾ। ਜੋ ਕੰਮ ਕੀਤਾ ਬਹੁਤ ਵਧੀਆ ਕੀਤਾ, ਸਰਕਾਰ ਨੂੰ ਕਰ ਦੇਣਾ ਚਾਹੀਦਾ। ਤੇ ਇਹ ਹੁਣ ਤਾਂ ਨਾ 90% ਕੰਮ ਹੋ ਗਿਆ, ਲੋਕ ਉਹਨਾਂ ਦੇ ਵੀ ਆਉਣੋਂ ਹਟ ਗਏ। ਜਿਹੜੇ ਜਲਦੀ ਹੋਊਗਾ ਤਾਂ ਨੁਹਾਰ ਆਊਗੀ, ਤਾਂ ਰੇਟ ਵੀ ਵਧਣਗੇ ਤੇ ਗਾਹਕ ਵੀ ਵਧੂਗਾ ਤੇ ਦੁਕਾਨਦਾਰਾਂ ਨੂੰ ਵੀ ਇਹਦਾ ਫਾਇਦਾ ਹੋਊ।
ਇਹ ਅੱਜ ਤੋੜਨ ਆਏ ਆ, ਉਸ ਦਿਨ ਕਿਉਂ ਨਹੀਂ ਤੋੜਿਆ ਤੇ ਅੱਜ ਕਿਉਂ ਤੋੜਿਆ?
ਸਰ, ਕੁਛ ਕੁ ਦੁਕਾਨਾਂ ਦੇ ਸਟੇ ਸੀ ਜਾਂ ਦੋ ਦੁਕਾਨਾਂ ਸਟੇ ਕੱਲ੍ਹ ਟੁੱਟਿਆ, ਸਰਕਾਰ ਨੇ ਤੋੜਿਆ, ਉਸ ਗੱਲ 'ਚ ਵੀ ਹੈ। ਬਾਕੀ ਇਹ ਤਾਂ ਜ਼ਿਆਦਾ ਬਿਹਤਰ ਉਹੀ ਦੱਸ ਸਕਦੇ ਆ ਵੀ ਇਹ ਕਾਰਵਾਈ ਕਿਸ ਤਰ੍ਹਾਂ ਕਰ ਰਹੇ ਆ, ਪਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਅਸੀਂ ਤਾਂ ਇਹੀ ਗੱਲ ਅਸੀਂ ਇਹੀ ਕਹਿ ਰਹੇ ਆ ਵੀ ਜਿਹੜਾ ਕੰਮ ਸਰਕਾਰ ਨੇ ਕੀਤਾ ਉਹ ਕਰਦੇ ਰਹਿਣਾ ਚਾਹੀਦਾ। ਦੇਖੋ ਸਰ, ਕਾਨੂੰਨ ਦੇ ਮੁਤਾਬਕ ਕਰਨਾ ਉਹਨਾਂ ਨੇ, ਅਸੀਂ ਨਹੀਂ ਕਹਿੰਦੇ ਕਿਸੇ ਦਾ ਨੁਕਸਾਨ ਹੋਵੇ। ਅੱਜ ਵੀ ਜੇ ਕਿਸੇ ਨੂੰ ਟਾਈਮ ਦੇ ਕੇ ਗਏ ਆ, ਉਹ ਭਰਾ ਨੇ ਕਿਹਾ ਵੀ 5-10 ਦਿਨਾਂ 'ਚ ਕਰ ਲੂੰ, ਤਾਂ ਕਰ ਲੈਣਾ ਚਾਹੀਦਾ ਹੈਗਾ, ਚੰਗੀ ਗੱਲ ਆ। ਸਾਡਾ ਕੋਈ ਮਕਸਦ ਇਹ ਥੋੜ੍ਹੀ ਆ ਵੀ ਕਿਸੇ ਦਾ ਨੁਕਸਾਨ ਹੋਵੇ। ਅਸੀਂ ਤਾਂ ਕਹਿੰਦੇ ਭਾਈਬੰਦੀ ਨਾਲ ਸਾਡੇ ਨਾਲ ਸਾਰਿਆਂ ਦੇ ਜੋ ਹੱਕ 'ਚ ਗੱਲ ਜਾਂਦੀ ਆ ਉਹ ਹੋਣੀ ਚਾਹੀਦੀ।
ਪਿਛਲੇ ਦਿਨ ਹੀ ਵਿਰੋਧ ਹੋ ਰਿਹਾ ਸੀ, ਹੁਣ ਤਾਂ ਨਹੀਂ ਕਿਸੇ ਵੱਲੋਂ ਕੀਤਾ ਜਾ ਰਿਹਾ?
ਸਰ, ਵਿਰੋਧ ਨਾ ਕੁਛ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਮਾਲਕ ਵਿਰੋਧ ਨਹੀਂ ਕਰ ਰਹੇ ਸੀਗੇ। ਜਿਹੜਾ ਵਿਰੋਧ ਸੀ ਨਾ, ਉਹ ਜਿਹੜੇ ਮੇਨ ਵਿਰੋਧ ਸੀਗਾ ਉਹ ਕਰ ਰਹੇ ਸੀਗੇ ਕੁਛ ਕੁ ਜਿਨ੍ਹਾਂ ਦੇ ਕਿਰਾਏਦਾਰ ਬੈਠੇ ਸੀ ਜਾਂ ਕੁਛ ਕੁ ਲੋਕ ਸੀਗੇ, ਦੋ ਚਾਰ ਮਾਲਕ 10-20%। ਦੇਖੋ, ਘਰ ਦੇ ਵਿੱਚ ਦਾਲ ਸਬਜ਼ੀ ਬਣਾਉਣੀ ਹੋਵੇ, ਪੰਜ ਜੀਆਂ ਦੀ ਰਾਇ ਨਹੀਂ ਮਿਲਦੀ। ਹੱਥ ਨੇ ਬੇਟਾ ਕਹਿੰਦਾ ਮੈਂ ਆਲੂ ਗੋਭੀ ਖਾਣੀ ਆ ਤੇ ਮਾਤਾ ਕਹਿੰਦੀ ਦਾਲ ਖਾਣੀ ਆ, ਪਿਓ ਕਹਿੰਦਾ ਮੈਂ ਖਾਣੀ ਆ ਚਟਨੀ। ਪੰਜ ਜਣਿਆਂ ਦੀ ਘਰ 'ਚ ਰਾਇ ਨਹੀਂ ਹੁੰਦੀ। ਇਹ ਤਾਂ ਅਲੱਗ-ਅਲੱਗ ਕਿਸਮ ਦੇ ਅਲੱਗ-ਅਲੱਗ ਤਰ੍ਹਾਂ ਦੇ 150 200 ਦੁਕਾਨਦਾਰ ਸੀਗੇ। ਜੇ ਇਹਦੇ ਵਿੱਚੋਂ 170 80 ਪਿੱਛੇ ਹੋ ਗਏ, 30 ਰਹਿ ਗਏ ਨਾ, ਤਾਂ ਇਹ ਸਮਝ ਲਓ ਵੀ ਕਾਫੀ ਬਹੁਮਤ ਉੱਧਰ ਵਗ ਗਿਆ। ਅੱਜ ਕੱਲ੍ਹ ਤਾਂ 33% ਨੂੰ ਕਹਿੰਦੇ ਆ, ਇੱਥੇ ਤਾਂ 67% 80% ਦੂਜੇ ਪਾਸੇ ਹੋ ਗਿਆ। ਚਲੋ ਜੇ ਕਿਸੇ ਦੀ ਸਮਝ ਆਈ ਉਹ ਵੀ ਕਰ ਲੈਣਗੇ, ਅਸੀਂ ਉਹਨਾਂ ਨੂੰ ਕੋਈ ਬੁਰਾ ਨਹੀਂ ਕਹਿਣਾ, ਕੋਈ ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਕਹਿੰਦੇ। ਜਿਵੇਂ ਸਰਕਾਰ ਅੱਗੇ ਚਾਹੂਗੀ ਜਾਂ ਕੋਰਟਾਂ ਚ ਆਉਣਗੀਆਂ ਜਾਂ ਉਹਨਾਂ ਨੂੰ ਸਮਝ ਆਊਗੀ, ਉਹਦੇ ਮੁਤਾਬਕ ਕੰਮ ਹੋ ਜਾਊਗਾ।
ਰਾਹਤ ਕਿੰਨੀ ਕੁ ਮਿਲੂਗੀ ਇਹ ਚੌੜਾ ਹੋਣ ਨਾਲ?
ਰਾਤ ਜੀ ਤੁਸੀਂ ਸਾਰੇ ਸੂਝਵਾਨ ਹੋ, ਰਾਤ ਤਾਂ ਤੁਸੀਂ ਇਹ ਸਮਝ ਲਓ ਵੀ ਜਦੋਂ ਸ਼ੁਰੂ ਹੋ ਗਈ ਨਾ, ਇਹ ਇਕੱਲੇ ਟ੍ਰੈਫਿਕ ਨੂੰ ਰਾਹਤ ਨਹੀਂ ਮਿਲਣੀ, ਦੁਕਾਨਦਾਰਾਂ ਦੇ ਪਹਿਲੇ ਦਾ ਰੇਟ ਭਾਗੂ ਰੋਡ ਸਭ ਤੋਂ ਘੱਟ ਰੇਟ ਸੀ। ਤੁਹਾਨੂੰ ਇੱਥੇ ਗੱਲ ਹੋਰ ਦੱਸਦਾ, ਮੇਰੀ ਨਾ ਕੋਈ ਰੋਡ ਤੇ ਦੁਕਾਨ ਹੈ, ਨਾ ਘਰ ਹੈ, ਨਾ ਕੋਈ ਹੋਰ ਹੈ। ਰੇਟ ਤਾਂ ਹੁਣੀ ਵੱਧ ਗਏ। ਜਿਹੜੀਆਂ ਥੋੜ੍ਹੀਆਂ ਜਿਹੀਆਂ ਦੁਕਾਨਾਂ ਦੋ ਮਾਰਕੀਟ ਬਣੀਆਂ, ਤੁਸੀਂ ਆਪ ਜਾ ਕੇ ਪੁੱਛੋ ਉਹ ਕੀ ਕਹਿੰਦੇ। ਮੇਰੇ ਕਹਿਣ ਤੇ ਨਾ ਜਾਓ, ਕਿਸੇ ਦੇ ਕਹਿਣ ਤੇ ਨਾ ਜਾਓ। ਬੁੱਟਰ ਸਾਹਿਬ ਨੂੰ ਜੋ ਲੋਕ ਗਾਲਾਂ ਕੱਢਦੇ ਜਾਂ ਕਰਦੇ ਨਾ, ਕਿਸੇ ਟਾਈਮ ਉਹਨੂੰ ਆਸ਼ੀਰਵਾਦ ਦੇਣਗੇ ਵੀ ਬੁੱਟਰ ਸਾਹਿਬ ਤੁਸੀਂ ਇਹ ਕੰਮ ਬਹੁਤ ਵਧੀਆ ਕਰਾਤਾ, ਮਹਿਤਾ ਸਾਹਿਬ ਤੁਸੀਂ ਇਹ ਕੰਮ ਬਹੁਤ ਵਧੀਆ ਕਰਾਤਾ। ਸਰਕਾਰਾਂ ਦਾ ਸ਼ੁਕਰਗੁਜ਼ਾਰ ਕਰਨਗੇ ਜਦੋਂ ਬਣ ਕੇ ਆਈ ਚੀਜ਼। ਪਹਿਲਾਂ ਆਪਾਂ ਕਈ ਵਾਰੀ ਨਾ ਹਿੰਦੁਸਤਾਨ 'ਚ ਕੰਪਿਊਟਰ ਦਾ ਵੀ ਵਿਰੋਧ ਹੋਇਆ ਸੀਗਾ, ਆਧਾਰ ਕਾਰਡ ਦਾ ਵੀ ਵਿਰੋਧ ਹੋਇਆ ਸੀਗਾ, ਇਹ ਸਾਰੇ ਵਿਰੋਧ ਹੁੰਦੇ ਰਹੇ ਸੀਗੇ। ਪਰ ਤੁਸੀਂ ਹੁਣ ਦੇਖੋ ਕੀ ਹੈ ਅੱਜ ਦੀ ਘੜੀ। ਉਸੇ ਤਰ੍ਹਾਂ ਆਪਣੇ ਹਿੰਦੁਸਤਾਨ ਦਾ ਸੁਭਾਅ ਵੀ ਪਹਿਲਾਂ ਹੁੰਦਾ, ਜਦੋਂ ਬਣ ਜਾਂਦਾ ਫਿਰ ਬੱਲੇ ਬੱਲੇ ਕਰਦੇ ਨੇ।
ਚੌੜੀ ਕਰਨੀ ਹੈ ਟੋਲ
ਇਹ ਸੜਕ ਹਾਲ ਦੀ ਘੜੀ ਜਨਰਲ ਹਾਊਸ ਵੱਲੋਂ ਜਿਹੜਾ ਫੈਸਲਾ ਆਇਆ 50 ਫੁੱਟ ਦਾ,
ਲਾਸਟ। ਅੱਛਾ।
50 ਫੁੱਟ ਦੇ ਉੱਤੇ ਸੜਕ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਤੋੜਨ ਦੀ ਚੱਲ ਰਹੀ ਹੈ।
ਜਦੋਂ ਬੰਦਾ ਬਿਲਡਿੰਗ ਆਪਣੀ ਪਾਸ ਕਰਾਉਂਦਾ ਵਾ, ਨਕਸ਼ਾ ਪਾਸ ਕਰਾਉਂਦਾ ਵਾ, ਉਹਦੇ ਵਿੱਚ ਉਹ ਆਪਣਾ ਰੋਡ ਵਾਈਡਨਿੰਗ ਦੇਗਾ ਤੇ ਉਹਦੇ ਵਿੱਚ ਉਹ 60 ਫੁੱਟ ਦਾ ਰਕਬਾ ਪੂਰਾ ਹੋਏਗਾ।
ਇਹ ਫਾਈਨਲ ਡਿਸੀਜਨ ਹੈ ਜਾਂ ਇਹ ਤੋਂ ਬਾਅਦ ਵੀ ਹੋ ਸਕਦਾ? ਜਿਵੇਂ ਪਹਿਲਾਂ ਕਹਿੰਦੇ ਸੀਗੇ ਵੀ ਪਹਿਲਾਂ ਕਹਿੰਦੇ ਸੀ ਜੀ 60 ਫੁੱਟ ਕਰਨੀ ਹੈ, ਫਿਰ 50।
ਇਹ ਤੋੜਨ ਤੋੜਨ ਤੜਾਂ ਵਾਲਾ ਕੰਮ ਜਿੰਨਾ ਕੁ ਹੋ ਚੁੱਕਾ ਹੈ, ਉਨਾ ਹੀ ਹੋਣਾ ਸੀਗਾ।
ਓਕੇ
ਬਾਕੀ ਜਿਨ੍ਹਾਂ ਦੇ ਕੋਲ ਸਟੇ ਹੈ, ਅਸੀਂ ਤੁੜਵਾ ਰਹੇ ਹਾਂ ਸਟੇ। ਕੋਸ਼ਿਸ਼ ਹੈ, ਅਦਾਲਤ ਦੇ ਪੂਰਾ ਪੂਰਾ ਧਿਆਨ ਚ ਲਿਆਂਦਾ ਜਾ ਰਿਹਾ ਹੈ ਕਿ ਇਹ ਜਿਹੜਾ ਰਕਬਾ ਵਾ ਨਗਰ ਨਿਗਮ ਦਾ ਹੈ, ਉਹਦੇ ਚ ਸਟੇ ਜਿੰਨੀ ਜਲਦੀ ਟੁੱਟੇਗਾ, ਉਨੀ ਜਲਦੀ ਸੜਕ ਥਰੂ ਹੋ ਜਾਏਗੀ।
ਜੀ। ਕਿੰਨੇ ਘਰਾਂ ਕੋਲ ਸਟੇ ਹੈ?
ਹੁਣ ਇਸ ਟਾਈਮ 13 ਘਰਾਂ ਦੇ ਕੋਲ ਸਟੇ ਹੈ।
ਓਕੇ, 13 ਘਰਾਂ ਕੋਲ ਸਟੇ ਹੈਗੀ ਹੈ।